ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਿਓਰ ਨੈਚੁਰਲ ਕਰੇਪ ਤੇ ਐਂਡ ਬਨਾਰਸੀ ਦੇ ਵਿੱਚ ਇਹ ਲਹਿੰਗਾ ਤੁਸੀਂ ਰੈਡੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਗੋਟਾ ਪੱਤੀ ਮਸ਼ੀਨ ਵਰਕ ਦੇ ਡਿਜ਼ਾਈਨ ਵੀ ਆਪਾਂ ਕਾਫੀ ਐਡ ਕੀਤੇ ਹੋਏ ਨੇ। ਇਹ ਵਾਲਾ ਮਸ਼ੀਨ ਵਰਕ ਦਾ ਡਿਜ਼ਾਈਨ ਹੈ ਜੀ, ਇਹਦਾ ਫੈਬਰਿਕ ਦੇ ਪ੍ਰਿੰਟ ਵੀ ਆਪਾਂ ਨਾਲ ਐਡ ਕੀਤੇ ਹੋਏ ਨੇ। ਇਹ ਆਪਣੇ ਕੋਲ ਹੁਣ ਅਵੇਲੇਬਲ ਹੈਗੇ ਨੇ ਕਲਰ, ਇਹਨਾਂ ਦੇ ਉੱਪਰ ਤੁਸੀਂ ਇਹ ਡਿਜ਼ਾਈਨ ਬਣਵਾ ਸਕਦੇ ਹੋ। 4 ਤੋਂ 5 ਵਿੱਚ ਕਲਰ ਆਉਣਗੇ ਜੀ ਇਹ। ਇਹਨਾਂ ਵਿੱਚੋਂ ਕੋਈ ਵੀ ਸ਼ਰਟ ਪ੍ਰਿੰਟ ਐਂਡ ਬਾਟਮ ਦੇ ਨਾਲ ਰੈਡੀ ਕਰਵਾ ਸਕਦੇ। ਹੈਂਡ ਵਰਕ ਦਾ ਸੂਟ ਰੈਡੀ ਹੋਇਆ ਕਿਸੇ ਵੀ ਕਲਰ ਤੇ ਹੋ ਜਾਏਗਾ। ਪ੍ਰਿੰਟ ਸ਼ਰਟਾਂ ਦੇ ਨਾਲ ਬਾਟਮ ਤੇ ਵਰਕ ਦਾ ਵੀ ਕਾਫੀ ਜ਼ਿਆਦਾ ਟ੍ਰੈਂਡ ਹੈਗਾ, ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਇਹ ਮਸ਼ੀਨ ਵਰਕ ਦੇ ਡਿਜ਼ਾਈਨ ਹੈ ਜੀ, ਕੁੜਤਾ ਸਟਾਈਲ ਦੇ ਵਿੱਚ ਇਹ ਡਿਜ਼ਾਈਨ ਆ ਜਾਣਗੇ। ਤੁਸੀਂ ਕੁੜਤਾ ਸਟਾਈਲ ਦੇ ਵਿੱਚ ਵੀ ਵਰਕ ਕਰਵਾ ਸਕਦੇ ਹੋ ਐਂਡ ਪੰਜਾਬੀ ਸੂਟ ਸਟਾਈਲ ਦੇ ਵਿੱਚ ਵੀ ਬਣਵਾ ਸਕਦੇ ਹੋ, ਬਹੁਤ ਪਿਆਰੇ ਲੱਗਦੇ ਨੇ। ਇਹ ਅਜੇ ਕਸ਼ਮੀਰੀ ਵਰਕ ਦੇ ਵਿੱਚ ਬਣਿਆ ਹੋਇਆ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਤੇ ਇਸ ਤਰ੍ਹਾਂ ਦਾ ਵਰਕ ਵੀ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਆ ਰਿਹਾ। ਦੇਖੋ, ਸਲੀਵਸ ਦੇ ਸਪੈਸ਼ਲ ਇਦਾਂ ਦੇ ਔਰਗੈਂਜ਼ਾ ਲਗਾ ਕੇ ਤੇ ਮਸ਼ੀਨ ਵਰਕ ਦੇ ਹੈਂਡ ਵਰਕ ਡਿਜ਼ਾਈਨ ਬਹੁਤ ਐਡ ਕੀਤੇ ਨੇ। ਤੁਸੀਂ ਸਾਰੇ ਹੀ ਡਿਜ਼ਾਈਨ ਨਵੇਂ ਨੇ, ਕੋਈ ਵੀ ਬਣਵਾ ਸਕਦੇ ਤੇ ਹੈਵੀ ਲਹਿੰਗੇ ਵੀ ਰੈਡੀ ਕਰਵਾ ਸਕਦੇ।